ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ। ਅੱਜ ਦੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੇ ਬਾਰੇ ਦੇ ਵਿੱਚ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ Gill Raunta ਦੀ। ਸੋ ਮਸ਼ਹੂਰ ਰਾਈਟਰ Gill Raunta ਫਿਲਹਾਲ ਟਰੈਕਟਰ ਖਰੀਦ ਲਿਆਏ ਨੇ ਜੀ। ਬਿਲਕੁਲ ਹਾਲ ਹੀ ਦੇ ਵਿੱਚ ਗੁਲਾਬ ਸਿੱਧੂ ਦੇ ਪੀਏ ਜੌਂਟੀ ਢਿੱਲੋਂ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ Gill Raunta ਦੇ ਨਾਲ ਗੁਲਾਬ ਸਿੱਧੂ, ਜੌਂਟੀ ਢਿੱਲੋਂ ਤੇ ਹੋਰ ਉਹਨਾਂ ਦੇ ਕਈ ਟੀਮਮੇਟਸ ਨਜ਼ਰ ਆਏ ਨੇ। ਹਾਲਾਂਕਿ ਘੁੰਡ ਦੇ ਵਿੱਚ ਟਰੈਕਟਰ ਨੂੰ ਰੱਖਿਆ ਹੋਇਆ ਸੀ, ਲਾਲ ਕੱਪੜਾ ਜਦੋਂ ਉਤਾਰਿਆ ਜਾਂਦਾ ਹੈ ਟਰੈਕਟਰ ਦੇ ਉੱਤੋਂ ਤਾਂ ਹਰ ਕਿਸੇ ਨੂੰ ਜ਼ਰੂਰ ਖੁਸ਼ੀ ਹੁੰਦੀ ਹੈ। ਤੇ ਇਹ ਜ਼ਰੂਰ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਪੰਜਾਬ ਦੇ ਲੋਕਾਂ ਨੂੰ, ਪੰਜਾਬੀ ਇੰਡਸਟਰੀ ਨੂੰ ਲਗਜ਼ਰੀ ਗੱਡੀਆਂ ਖਰੀਦਣ ਦਾ ਸ਼ੌਂਕ ਹੈ, ਉੱਥੇ ਹੀ ਦੂਜੇ ਪਾਸੇ ਟਰੈਕਟਰਾਂ ਦਾ, ਟਰਾਲੀਆਂ ਦਾ ਸ਼ੌਂਕ ਵੀ ਹਮੇਸ਼ਾ ਪੰਜਾਬੀਆਂ ਦੀ ਗੁੜਤੀ ਦੇ ਵਿੱਚ ਰਿਹਾ ਹੈ। ਇਸ ਦੇ ਵਿਚਕਾਰ ਹੁਣ Gill Raunta ਕੋਈ ਲਗਜ਼ਰੀ ਗੱਡੀ ਖਰੀਦਣ ਦੇ ਲਈ ਨਹੀਂ ਪਹੁੰਚੇ ਨੇ, ਸਗੋਂ ਟਰੈਕਟਰ ਖਰੀਦਣ ਦੇ ਲਈ ਪਹੁੰਚੇ ਨੇ। ਸੋ ਟਰੈਕਟਰ ਦਾ ਕੁਝ ਇਸ ਤਰ੍ਹਾਂ ਦਾ ਚਾਅ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਹੈ। ਸੋ ਉੱਥੇ ਹੀ ਦੂਜੇ ਪਾਸੇ ਇਹ ਜ਼ਰੂਰ ਦੱਸ ਦਈਏ ਕਿ Gill Raunta ਨੇ ਕਾਫੀ ਸਾਰੀਆਂ ਮਸ਼ਹੂਰ ਫਿਲਮਾਂ ਨੂੰ ਆਪਣੀ ਕਲਮ ਦਿੱਤੀ ਹੈ, ਗੀਤਾਂ ਨੂੰ ਆਪਣੀ ਕਲਮ ਦਿੱਤੀ ਹੈ ਤੇ ਇਸ ਦੇ ਵਿਚਕਾਰ Gill Raunta ਦੀ ਹੁਣ ਨਵੀਂ ਫਿਲਮ ਗੁਲਾਬ ਸਿੱਧੂ ਦੀ ਜੁਦਾ ਕਹਿ ਸਕਦੇ ਹਾਂ ਕਿ ਜ਼ਰੂਰ ਦੋ ਹਜ਼ਾਰ ਛੱਬੀ ਦੇ ਵਿੱਚ ਰਿਲੀਜ਼ ਹੋਵੇਗੀ, ਜਿਸ ਨੂੰ ਲੈ ਕੇ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਸੋ ਵੇਖਦੇ ਹਾਂ ਖੂਬਸੂਰਤ ਵੀਡੀਓ।
ਲੈ ਵੀ ਗਿੱਲ, ਬਹੁਤ ਬਹੁਤ ਮੁਬਾਰਕਾਂ।
Thank you ਬਾਈ, ਬਹੁਤ ਧੰਨਵਾਦ ਤੁਹਾਡਾ। ਆ ਜਾ ਬਾਈ, ਆ ਜਾ।
ਘੁੰਡ
ਸਾਰੀ ਨਹੀਂ ਮਹਿੰਗਾ
ਆ ਗਿਆ, ਆ ਗਿਆ ਜੀ, ਆ ਗਿਆ।
ਘੁੰਡ ਚ ਘੁੰਡ ਚਕਾਈ ਰਸਮ।
ਆ ਗਿਆ, ਆ ਗਿਆ।
ਆਇਓ ਮਨਪ੍ਰੀਤ ਬਾਈ।
ਮਨਪ੍ਰੀਤ ਬਾਈ, ਉਹ ਤਾਂ ਦੇਖੋ ਤੁਸੀਂ, ਉਹਦੇ ਚ ਤਾਂ ਦੇਖੋ।
ਪਰਮਿੰਦਰ, ਆ ਲੈ ਪੁੱਤ ਓਏ, ਸਨੈਪ ਚ ਤਾਂ ਬਣਾ ਕੇ ਫੋਨ ਦੇ ਬਾਈ।
ਆਇਓ ਮਨਜੀਤ ਬਾਈ, ਅੱਗੇ ਆਇਓ ਜੀ।
ਉਹ ਇਹ ਤੇ ਵੀ ਖਿੱਚ ਦੋ ਲੈ। ਲਵਲੀ ਤੇਰੇ ਮੂੰਹ
ਨਹੀਂ ਤਾਂ ਆ ਜਾ ਓਏ, ਲੈ ਬੱਬੂ ਕੋਲੇ ਆ ਜਾ।
ਉਹ ਗਗਨ ਜਾਂ ਗੁਰਦੀਪ
ਪਾਪਾ, ਮੈਂ ਚੱਲਦਾ ਫਿਰ।
ਆ ਗਗਨ ਤੇ ਇੱਕ ਚਿੱਟਾ ਵਾਲੇ ਫੋਟੋ।
ਕਰਦੀ ਸਫਾਈ ਆ ਗੱਲ।
ਠੀਕ ਆ ਫਿਰ।
ਕਰੋ।
ਚਲੋ ਬਾਈ ਹੁਣਾਂ ਨੂੰ ਸੱਦ ਲਓ, ਮਨਜੀਤ ਹੁਣਾਂ ਨੂੰ।
ਆ ਜੀ ਬਾਈ ਹੁਣੀ ਤੇ
ਬਾਈ ਆਓ,
ਆ ਗਏ, ਆ ਗਏ, ਆ ਗਏ।
ਆਇਓ ਮਨਜੀਤ ਬਾਈ ਜੀ।
ਬਾਈ ਨੂੰ ਵੀ ਸੱਦ ਲਓ। ਜੱਗਿਆ ਹੁਣ ਤੇ ਆ ਜਾ, ਕੰਮ ਤਾਂ ਹੋ ਚੱਲਿਆ ਸੀ, ਸਮਝ ਲਾ।
ਚੱਲ ਵੀ ਗਿੱਲਾ।
ਆ ਲੈਣ ਦੋ ਬਾਈ ਨੂੰ, ਮਨਜੀਤ ਬਾਈ ਨੂੰ ਵੀ ਆ। ਮਨਜੀਤ ਆ ਜਾਓ ਬਾਈ, ਚਾਬੀ ਲੈ ਲਓ।
ਬਣਾਈ ਚੱਲ ਵੀਡੀਓ ਬਣਾ।
ਗਿੱਲ ਕਿਹੜਾ ਇਹ ਨਾਟਕ ਪੀ ਪੀ ਉਹ ਬਾਈਆਂ ਨੂੰ ਨੀ ਪਤਾ ਕਿਹੜਾ, ਇਹਨਾਂ ਨੇ ਵੇਖਦਾ ਆਪਾਂ ਨੂੰ।
ਐਂ ਸਾਰੇ ਦਿਖਾਈ ਚੱਲ। ਨਾਲ ਛੱਤੀ ਆ।
ਚਲੋ ਬਾਈ ਬਾਈ ਨੂੰ ਲਾਓ ਅੱਗੇ। ਚਲੋ ਜੀ, ਚਲੋ ਗਿੱਲ ਬਾਈ, ਉਧਰ ਖੜਾ, ਉਧਰ ਖੜੋ ਨਾਲ, ਬਰਾਬਰ ਹੋ ਜਾਓ ਬਾਈ, ਬਰਾਬਰ ਲਾਓ ਜੀ। ਹੋਰ ਹੋਰ ਬੁਲਾਓ ਫਤਿਹ।
ਹਾਂ, ਕਿਹੜਾ ਬਾਈ?
ਬਾਕੀ ਬਾਕੀ ਇੱਧਰ ਨੂੰ ਹੋ ਜਾਓ, ਚਾਬੀ ਵਾਲੇ ਬੰਦੇ ਇੱਧਰ ਹੋ ਜਾਓ। ਚਲੋ ਜੀ।
ਜੌਂਟੀ, ਤੂੰ ਉੱਧਰ ਹੋ ਜਾ, ਤੇਰੀ ਬਣਾਉਣੇ ਵਿੱਚ। ਜਾਈ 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 ਨਾਲ ਹੋ।
ਆ ਲਾਉਣਾ ਕਹਿੰਦੇ ਪਹਿਲਾਂ। ਕੋਈ ਨਾ, ਚਲੋ ਜੀ, ਲਓ ਆ ਜਾ ਅਗਲਾ।
ਮੁਬਾਰਕਾਂ ਜੀ ਰੌਂਦਾ ਸਾਹਿਬ, ਮੁਬਾਰਕਾਂ ਰੌਂਦਿਆ।
ਆਓ ਬਾਈ, ਫੋਟੋ ਚੱਲ ਗੁਲਾਬ ਹੋਈਆਂ।
ਲਿਆਂਦਾ ਲਾਲ ਰੰਗ ਦਾ, ਲਿਆਂਦਾ ਲਾਲ ਰੰਗ ਦਾ।
ਆ ਜਾਓ ਬਾਈ, ਹੋ ਜਾਓ ਗਿੱਲ ਬਾਈ ਨਾਲ ਹੋ ਜਾਓ।
ਮਨਜੀਤ ਬਾਈ, ਬਹੁਤ ਸ਼ੁਕਰੀਆ ਜੀ ਇੱਕ ਕਰਤਾਰ ਹੋਰ ਭੇਜਣ ਲਈ ਮਨਪ੍ਰੀਤ ਭਾਜੀ।
Thank you ਬਾਈ ਤੁਹਾਡਾ ਬਹੁਤ।
Thank you ਭਾਜੀ।
Congratulations brother,
Thank you sir.
ਤੇਰੇ ਸਰੀ ਵਾਲਿਆ।
ਇੱਕ ਫੋਟੋ ਖਿਚਾ ਲਈ ਅਗਲਾ ਰੋਕੀ।
ਵਧਾਈਆਂ ਵੀਰੇ। ਲਾਇਓ
ਉਹ ਹੈਪੀ।
ਪਰਮਿੰਦਰ, ਫੋਟੋ ਖਿੱਚ ਦੇ।
ਲਾਓ ਲਾਓ, ਫੜੋ ਬਾਈ।
ਹੈਪੀ ਬਾਈ ਆ ਜਾਓ।
ਦੇਖੋ ਵੀਰੇ ਗਿੱਲ।
ਉਹ ਕਹਿੰਦੇ ਗੋਲੂ ਆ ਜਾ, ਲੰਘਿਆ ਕੋਈ ਨਹੀਂ, ਇੱਥੇ ਬਹਿ ਜਾ, ਬਹਿ ਜਾ, ਇੱਥੇ ਬਹਿ ਜਾ।
ਵੀਰੇ ਮਾੜੇ ਦੇਖੇ ਹੋ ਜਾਓ ਨਾਲੇ, ਹੋ ਜਾਓ ਨਾਲੇ, ਹੋ ਜਾਓ।
ਪੀਤ ਲੰਘਿਆ ਕਿ
ਬਾਰੀ ਪੱਟੇ ਕਰਾ ਦੇ ਵੀਰੇ।
ਦੇਖਿਓ ਵੀਰੇ।
ਹਾਂ, ਪੀਤ ਕਿੱਥੇ ਆ?
ਅਹ ਜੌਂਟੀ।
ਤੇ ਉੱਥੇ ਹੁਣ ਗੱਲ ਕਰ ਲੈਂਦੇ ਹਾਂ ਅਮਰ ਸੈਂਬੀ ਦੀ। ਅਮਰ ਸੈਂਬੀ ਫਿਲਹਾਲ ਵੈਡਿੰਗ ਸੀਜ਼ਨ ਦੇ ਵਿੱਚ ਬਿਜ਼ੀ ਨੇ, back to back live shows Amar Sehmbi ਦੇ ਚੱਲ ਰਹੇ ਨੇ ਤੇ ਇਸੇ ਦੇ ਵਿਚਕਾਰ ਅਮਰ ਸੈਂਬੀ ਦੇ ਗੀਤਾਂ ਨੂੰ, ਉਹਨਾਂ ਦੇ ਆਵਾਜ਼ ਨੂੰ ਬਹੁਤ ਪਸੰਦ ਕੀਤਾ ਜਾ ਰਿਹਾ ਹੈ ਤੇ ਡਿਮਾਂਡ ਕੀਤੀ ਜਾ ਰਹੀ ਹੈ ਕਿ ਅਗਲਾ ਲਾਈਵ ਸ਼ੋਅ ਅਮਰ ਸੈਂਬੀ ਦਾ ਹੀ ਉਹ ਆਪਣੇ ਘਰ ਦੇ ਵਿੱਚ ਕਰਵਾਉਣਗੇ। ਸੋ ਇਸੇ ਦੇ ਵਿਚਕਾਰ ਅਮਰ ਸੈਂਬੀ ਦੇ ਵੱਲੋਂ ਫਿਲਹਾਲ ਲੇਟੈਸਟ ਅਪਡੇਟਸ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਨਵ ਵਿਆਹੀ ਜੋੜੀ ਨੂੰ ਨਚਾਉਂਦੇ ਹੋਏ ਅਮਰ ਸੈਂਬੀ ਨਜ਼ਰ ਆਏ ਨੇ। ਸੋ ਉਹਨਾਂ ਦੇ ਗੀਤਾਂ ਨੂੰ ਨਾ ਸਿਰਫ ਨਵ ਵਿਆਹੁਤਾ ਜੋੜੀ ਨੇ ਇੰਜੋਏ ਕੀਤਾ, ਬਲਕਿ ਉੱਥੇ ਮੌਜੂਦ ਹਰ ਕਿਸੇ ਸ਼ਖਸ ਨੇ ਅਮਰ ਸੈਂਬੀ ਦੇ ਗੀਤਾਂ ਤੇ ਉੱਤੇ ਨੱਚਣਾ ਵੀ ਸ਼ੁਰੂ ਕੀਤਾ, ਚਾਹੇ ਉਹ ਬੱਚੇ ਹੋਣ, ਚਾਹੇ ਉਹ ਬਜ਼ੁਰਗ ਹੋਣ, ਚਾਹੇ ਉਹ ਨੌਜਵਾਨ ਹੋਣ।
ਸਾਰੇ ਪਾਸੇ ਜਿੰਨੀਆਂ ਜੋੜੀਆਂ। ਭਾਬੀ ਜੀ ਨੇ ਕਹਿਣਾ, ਸੁਣ ਲੈ ਡਿਮਾਂਡਾਂ ਮੇਰੀਆਂ ਬਰੀਫ ਚ, ਸੱਤ ਸੂਟ ਚਾਹੀਦੇ ਆ ਇੱਕ ਵੀਕ ਚ, ਇੱਕ ਵੀਕ ਚ ਸੱਤ ਸੂਟ ਚਾਹੀਦੇ। ਹਾਏ ਸੁਣ ਲੈ ਡਿਮਾਂਡਾਂ ਮੇਰੀਆਂ ਬਰੀਫ ਚ, ਸੱਤ ਸੂਟ ਚਾਹੀਦੇ ਆ ਇੱਕ ਵੀਕ ਚ। ਓਏ ਲੰਡਨ ਤੂੰ ਜਾ ਕੇ ਕਾਰ ਤੂੰ ਚਲਾ ਕੇ ਤੋਤਾ ਕਢਵਾ ਦੇ ਇੱਕ ਮੇਰੇ ਨੱਕ ਲਈ, ਗੋਲਡ ਦੀ ਜੁੱਤੀ ਚ ਨਾ ਡਾਇਮੰਡ ਦੇ ਜੁੱਤੀ ਤੇ ਬਦਲੇ ਚ ਚਾਹੇ ਮੇਰੀ ਜਾਨ ਰੱਖ, ਗੋਲਡ ਦੀ ਜੁੱਤੀ ਚ ਨਾ ਪਾ ਦੀ ਪੈਰੀ ਤੂੰ, ਡਾਇਮੰਡ ਦੇ ਜੁੱਤੀ ਚ ਬਦਲੇ ਚ ਚਾਹੇ ਮੇਰੀ ਜਾਨ ਰੱਖ। ਭਾਬੀ ਜੀ ਉਸੇ ਕਾਲ ਤੇ ਫਿਰ ਵੀਰਾ ਰਿਪਲਾਈ ਦਿੰਦਾ। ਵੀਰਾ ਕਹਿੰਦਾ, ਭਗਵਾਨੇ ਤੂੰ ਸੂਟਾਂ ਦੀ ਗੱਲ ਕਰਦੀ, ਢੇਰ ਲਾ ਦਿਆਂਗੇ। ਵੀਰਾ ਪਤਾ ਕੀ ਰਿਪਲਾਈ ਦਿੰਦਾ? ਵੀਰਾ ਕਹਿੰਦਾ, ਥੋੜਾ ਜਿਹਾ ਧਿਆਨ ਨਾਲ ਭਾਜੀ, ਸੌਰੀ। ਵੀਰਾ ਕਹਿੰਦਾ, दिल दे दिया है जान तुम्हें देंगे, दगा नहीं करेंगे सनम।
ਦੇ ਦਿਆ ਹੈ। ਕਿੱਲਿਆਂ ਦੀ ਕਰੀ ਨਾ ਤੂੰ ਕਾਉਂਟੀ ਬੱਲੀਏ, ਨੀਅਰ ਅਬਾਊਟ ਤੇਤੀ ਚੌਂਤੀ ਬੱਲੀਏ। ਰੱਖਦੇ ਆ ਮੁੱਛਾਂ ਰੱਬ ਵਾਣੀ ਮੋੜ ਕੇ, ਲਾਣੇਦਾਰ ਹੋਣੀ ਪੂਰੇ ਸ਼ੌਂਕੀ ਬੱਲੀਏ। ਇੱਧਰ ਸੁਣ ਕੇ, ਸਹੁਰਿਆਂ ਦੀ ਕਰੇਗੀ ਤਾਰੀਫ ਸੋਹਣੀਏ, ਸਹੁਰਿਆਂ ਦੀ ਕਰੇਗੀ ਤਾਰੀਫ ਸੋਹਣੀਏ, ਆ ਵਿਆਹ ਤੋਂ ਬਾਅਦ ਜਦੋਂ ਪੇਕੇ ਜਾ ਕੇ ਆਏਗੀ। ਖਾਨਦਾਨੀ ਬੰਦਿਆਂ ਦਾ ਲਾਣਾ ਵੱਜਦਾ ਜਿੱਥੇ ਤੂੰ ਵਿਆਹ ਕੇ ਆਏਗੀ। ਖਾਨਦਾਨੀ ਬੰਦਿਆਂ ਦਾ ਲਾਣਾ ਵੱਜਦਾ, ਖਾਨਦਾਨੀ ਬੰਦਿਆਂ ਦਾ ਲਾਣਾ ਵੱਜਦਾ। ਬਈ ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ। ਓ ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ। ਉਹ ਜੇ ਤੂੰ ਗਿੱਧਿਆਂ ਦੀ ਰਾਣੀ ਤੇ ਮੈਂ ਭੰਗੜੇ ਦਾ ਰਾਜਾ। ਉਹ ਜੇ ਤੂੰ ਗਿੱਧਿਆਂ ਦੀ ਰਾਣੀ ਤੇ ਮੈਂ ਭੰਗੜੇ ਦਾ ਰਾਜਾ। ਜੇ ਤੂੰ ਗਿੱਧਿਆਂ ਦੀ ਰਾਣੀ, ਉਹ ਜੇ ਤੂੰ ਗਿੱਧਿਆਂ ਦੀ ਰਾਣੀ, ਅੱਜ ਸਾਰਿਆਂ ਨੂੰ ਨੱਚ ਕੇ ਦਿਖਾਈਏ ਨੀ ਬਿੱਲੋ। ਚੱਲ ਹੁਣ, ਚੱਲ ਹੁਣ, ਚੱਲ ਹੁਣ ਭੰਗੜਾ ਪਾਈਏ ਨੀ ਬਿੱਲੋ। ਚੱਲ ਹੁਣ ਭੰਗੜਾ ਪਾਈਏ ਨੀ ਬਿੱਲੋ। ਚੱਲ ਹੁਣ ਭੰਗੜਾ ਪਾਈਏ ਨੀ, ਮੈਂ ਕਿਹਾ ਆ ਜਾ ਹੁਣ।
ਤੇ ਉੱਥੇ ਹੀ ਦੂਜੇ ਪਾਸੇ ਹਾਲ ਹੀ ਦੇ ਵਿੱਚ ਅਨਮੋਲ ਗੁਲਾਬ ਸਿੱਧੂ ਨੂੰ ਮਿਲੇ ਨੇ। ਸੋ ਦੱਸ ਦਈਏ ਕਿ ਅਨਮੋਲ ਇੱਕ ਮੈਜੀਸ਼ੀਅਨ ਨੇ ਜੋ ਅਕਸਰ ਪੰਜਾਬੀ ਇੰਡਸਟਰੀ ਦੇ ਨਾਲ ਜੁੜੇ ਚਿਹਰਿਆਂ ਦੇ ਨਾਲ ਮੈਜਿਕ ਕਰਦੇ ਹੋਏ ਜ਼ਰੂਰ ਨਜ਼ਰ ਆਉਂਦੇ ਨੇ। ਉਹਨਾਂ ਦੀ ਲਾਈਫ ਨੂੰ ਲੈ ਕੇ, ਉਹਨਾਂ ਦੇ ਪਰਸਨਲ ਤੇ ਪ੍ਰੋਫੈਸ਼ਨਲ ਦੋਵੇਂ ਲਾਈਫ ਨੂੰ ਲੈ ਕੇ ਉਹ ਅਕਸਰ ਜਗ ਜ਼ਾਹਿਰ ਉਹਨਾਂ ਦੇ ਦਿਲ ਦਿਮਾਗ ਦੀਆਂ ਚੀਜ਼ਾਂ ਕਰਦੇ ਨੇ। ਇਸ ਦੇ ਵਿਚਕਾਰ ਅਨਮੋਲ ਜਿਹੜੇ ਨੇ ਉਹ ਖਾਸ ਤੌਰ ਤੇ ਗੁਲਾਬ ਸਿੱਧੂ ਨੂੰ ਮਿਲੇ ਨੇ। ਹਾਲਾਂਕਿ ਗੁਲਾਬ ਸਿੱਧੂ ਨੂੰ ਮਿਲ ਕੇ ਉਹਨਾਂ ਨੇ ਬਹੁਤ ਸਾਰੀਆਂ ਭਵਿੱਖਬਾਣੀਆਂ ਕੀਤੀਆਂ ਨੇ। ਸੋ ਉਸ ਦੇ ਨਾਲ ਉਹਨਾਂ ਦੇ ਦਿਲ ਦੀਆਂ ਗੱਲਾਂ ਵੀ ਕਾਫੀ ਕਢਾਈਆਂ ਨੇ ਜੋ ਪਹਿਲੀ ਵਾਰ ਗੁਲਾਬ ਸਿੱਧੂ ਨੇ ਹਰ ਕਿਸੇ ਦੇ ਸਾਹਮਣੇ ਰੱਖੀਆਂ ਨੇ। ਇਸ ਦੇ ਵਿਚਕਾਰ ਇੱਕ ਨਵਾਂ ਮੈਜਿਕ ਜਿੱਥੇ ਜਿਹੜਾ ਉਹਨਾਂ ਨੇ ਕੀਤਾ ਹੈ ਅਨਮੋਲ ਨੇ ਗੁਲਾਬ ਸਿੱਧੂ ਦੇ ਨਾਲ, ਜਦੋਂ ਉਹਨਾਂ ਨੂੰ ਪੁੱਛਦੇ ਨੇ ਕਿ ਉਹਨਾਂ ਦਾ ਕ੍ਰਸ਼ ਕੌਣ ਸੀ ਜਾਂ ਕ੍ਰਸ਼ ਸੀ ਤਾਂ ਪਹਿਲਾਂ ਕੌਣ ਸੀ, ਸੋ ਕ੍ਰਸ਼ ਨੂੰ ਲੈ ਕੇ ਗੁਲਾਬ ਸਿੱਧੂ ਨੇ ਕੀ ਕੁਝ ਨਵਾਂ ਐਕਸਪੀਰੀਅੰਸ ਸਾਂਝਾ ਕੀਤਾ ਹੈ, ਵੇਖਦੇ ਹਾਂ।
ਤੁਹਾਨੂੰ ਤੁਹਾਡੇ ਪਹਿਲੇ ਕ੍ਰਸ਼ ਦਾ ਨਾਂ ਯਾਦ ਆ?
ਨਾ ਬਾਈ, ਕ੍ਰਸ਼ ਹੈ ਹੀ ਨਹੀਂ ਸੀ ਕੋਈ ਆਪਣਾ।
ਕੋਈ ਵੀ ਥਰੂ ਆਊਟ ਦਾ ਲਾਈਫ ਕੋਈ ਇਦਾਂ ਦੀ ਕੋਈ ਐਕਟ੍ਰੈਸ ਹੋ ਗਈ, ਇਦਾਂ ਦਾ ਕੁਝ ਹੋ ਗਿਆ ਜਿਹੜਾ ਤੁਸੀਂ ਕਹੋਗੇ?
ਹਾਂ, ਇੱਕ ਮੈਡਮ ਹੁੰਦੀ ਸੀ ਯਾਰ ਸਾਡੀ, ਮੈਨੂੰ ਬਹੁਤ ਵਧੀਆ ਲੱਗਦੀ ਸੀ।
ਓਕੇ ਓਕੇ, ਕਿੰਨੇ ਟਾਈਮ ਪਹਿਲਾਂ ਤੁਸੀਂ ਲਾਸਟ ਟਾਈਮ ਉਹਨਾਂ ਨੂੰ ਦੇਖਿਆ ਸੀ?
ਹੋ ਗਏ ਯਾਰ ਬਾਈ ਸੱਤ ਅੱਠ ਸਾਲ।
ਸੱਤ ਅੱਠ ਸਾਲ ਹੋ ਗਏ।
ਹੂੰ।
ਇਮੇਜਿਨ ਕਰੋ ਜੋ ਵੀ ਸੀਗੇ ਉਹ ਇੱਥੇ ਬੈਠੇ ਆ, ਫੀਮੇਲ ਹੀ ਤਾਂ।
ਹਾਂ, ਫੀਮੇਲ ਸੁਖਵਿੰਦਰ ਕੌਰ ਬੰਦਾ ਥੋੜੀ।
ਨਹੀਂ, ਤੁਸੀਂ ਸੁਖਵਿੰਦਰ ਕੌਰ ਨਾਮ ਹੀ ਦੱਸਤਾ।
ਡੈਡੀ ਬੜਾ ਜਾਈ ਪਰ। ਅੱਛਾ, ਮੈਂ ਤਾਂ ਨਾਮ ਹੀ ਦੱਸਤਾ। ਅੱਛਾ, ਸੌਰੀ ਯਾਰ।
ਇੱਕ ਮੈਡਮ ਹੁੰਦੀ ਯਾਰ,
ਹਾਂਜੀ।
ਮਤਲਬ ਉਹ ਵਿਚਾਰੀ ਸਾਰੇ ਟੀਚਰਾਂ ਤੋਂ ਮੇਰੇ ਕੁੱਟ ਪੈਂਦੀ ਹੁੰਦੀ, ਉਹ ਕੱਲੀ ਜਿਹੜੀ ਮੇਰੇ ਤੇ ਬਹੁਤ ਤਰਸ ਕਰਦੀ ਹੁੰਦੀ ਸੀ। ਉਹਨੂੰ ਹੀ ਵਧੀਆ ਲੱਗਣ ਲੱਗ ਗਈ ਵਿਚਾਰੀ। ਮਤਲਬ ਮੈਥ ਵਾਲੇ ਨੇ ਆਉਣਾ ਉਹਨੇ ਕੁੱਟਣਾ, ਇੰਗਲਿਸ਼ ਵਾਲੀ ਮੈਡਮ ਨੇ ਆਉਣਾ ਉਹਨੇ ਕੁੱਟਣਾ, ਹਿੰਦੀ ਵਾਲੀ ਨੇ ਆਉਣਾ ਉਹਨੇ ਕੁੱਟਣਾ, ਉਹ ਕੱਲੀ ਪੰਜਾਬੀ ਦੀ ਮੈਡਮ ਸੀ ਸਾਡੀ, ਵਿਚਾਰੀ ਵਧੀਆ ਤੇ ਉਹ ਕਰਦੀ ਸੀ ਮੇਰਾ ਉਹ।
ਹਾਂਜੀ, ਹਾਂਜੀ।
ਬਾ ਐਂ ਜੇ ਮੈਨੂੰ ਵਧੀਆ ਲੱਗਣ ਲੱਗ ਗਈ। ਮੈਂ ਕਿਹਾ ਕਿਹਾ ਮੈਂ ਕਿਹਾ ਯਾਰ ਜੇ ਮੈਡਮਾਂ ਨਾਲ ਵਿਆਹ ਹੁੰਦਾ ਮੈਂ ਇਹਦੇ ਨਾਲ ਵਿਆਹ ਕਰਾ ਲਾਂ।
ਮਸ਼ਹੂਰ ਪੰਜਾਬੀ ਐਕਟ੍ਰੈਸ ਗੁਰਲੀਨ ਚੋਪੜਾ, ਜਿਸ ਨੂੰ ਅਕਸਰ ਬੱਬੂ ਮਾਨ ਦੇ ਨਾਲ ਜੋੜਿਆ ਜਾਂਦਾ, ਜੋ ਬੱਬੂ ਮਾਨ ਦੀ ਫਿਲਮ ਹਸ਼ਰ ਕਰਕੇ ਹਿੱਟ ਹੋਏ ਸੀ, ਅੱਜ ਉਹਨਾਂ ਦਾ ਹੁਣ ਬੀਤੇ ਦਿਨੀ ਉਹਨਾਂ ਦਾ ਵਿਆਹ ਹੋਇਆ ਹੈ ਅੰਮ੍ਰਿਤਸਰ ਦੇ ਦਵਿੰਦਰ ਸਿੰਘ ਦੇ ਨਾਲ। ਹਾਲਾਂਕਿ ਦਵਿੰਦਰ ਸਿੰਘ ਜਿਹੜੇ ਜਿਮ ਟ੍ਰੇਨਰ ਨੇ, ਜਿਨ੍ਹਾਂ ਦਾ ਵਿਆਹ ਗੁਰਲੀਨ ਚੋਪੜਾ ਦੇ ਨਾਲ ਹੋਇਆ ਹੈ। ਸੋ ਕਾਫੀ ਲੰਬੇ ਸਮੇਂ ਬਾਅਦ ਗੁਰਲੀਨ ਚੋਪੜਾ ਇੰਡਸਟਰੀ ਦੇ ਵਿੱਚ ਦੁਬਾਰਾ ਕਮਬੈਕ ਉਹਨਾਂ ਦੇ ਵੱਲੋਂ ਕੀਤਾ ਗਿਆ ਸੀ। ਪਿਛਲੇ ਕਾਫੀ ਸਮਾਂ ਪਹਿਲਾਂ ਉਹਨਾਂ ਨੇ ਬਹੁਤ ਸਾਰੀਆਂ ਇੰਟਰਵਿਊਜ਼ ਕੀਤੀਆਂ ਸੀ, ਆਪਣੀ ਪਰਸਨਲ ਤੇ ਪ੍ਰੋਫੈਸ਼ਨਲ ਲਾਈਫ ਦਾ ਇਜ਼ਹਾਰ ਕੀਤਾ ਸੀ ਕਿ ਆਖਿਰਕਾਰ ਇੰਡਸਟਰੀ ਦੇ ਵਿੱਚੋਂ ਇੰਨਾ ਟਾਈਮ ਗਾਇਬ ਕਿਉਂ ਸੀ ਜਾਂ ਕਿਸ ਤਰੀਕੇ ਦੇ ਨਾਲ ਹੁਣ ਉਹ ਕਮਬੈਕ ਕਰਨ ਜਾ ਰਹੇ ਨੇ। ਪਰ ਇਸੇ ਦੇ ਵਿਚਕਾਰ ਜਦੋਂ ਗੁਰਲੀਨ ਚੋਪੜਾ ਦਾ ਵਿਆਹ ਹੁੰਦਾ ਤਾਂ ਇੱਕ ਵਾਰ ਫਿਰ ਤੋਂ ਗੁਰਲੀਨ ਚੋਪੜਾ ਦੀ ਆਬੋ ਹਵਾ ਕਹਿ ਸਕਦੇ ਹਾਂ ਕਿ ਸੋਸ਼ਲ ਮੀਡੀਆ ਦੀ ਆਬੋ ਹਵਾ ਗੁਰਲੀਨ ਚੋਪੜਾ ਦੇ ਨਾਲ ਭਰ ਜਾਂਦੀ ਹੈ। ਸੋ ਫਿਲਹਾਲ ਅੰਮ੍ਰਿਤਸਰ ਦੇ ਦਵਿੰਦਰ ਸਿੰਘ ਜੋ ਇੱਕ ਜਿਮ ਟ੍ਰੇਨਰ ਨੇ, ਉਹਨਾਂ ਦੇ ਨਾਲ ਗੁਰਲੀਨ ਚੋਪੜਾ ਦਾ ਵਿਆਹ ਹੋਇਆ ਹੈ। ਤੇ ਦੂਜੇ ਪਾਸੇ ਰੇਸ਼ਮ ਅਨਮੋਲ, ਜੋ ਅਕਸਰ ਪੰਜਾਬ ਦੇ ਹਰ ਮੁੱਦੇ ਨੂੰ ਲੈ ਕੇ ਅਪਡੇਟਡ ਰਹਿੰਦੇ ਨੇ, ਜਿੱਥੇ ਵੀ ਕੋਈ ਪੰਜਾਬ ਦੀ ਗੱਲ ਆਉਂਦੀ ਹੈ, ਪੰਜਾਬ ਦਾ ਕੋਈ ਮੁੱਦਾ ਆਉਂਦਾ, ਉੱਥੇ ਰੇਸ਼ਮ ਅਨਮੋਲ ਹਮੇਸ਼ਾ ਪਹੁੰਚਦੇ ਨੇ। ਸੋ ਇਸੇ ਦੇ ਵਿਚਕਾਰ ਇਸ ਵੈਡਿੰਗ ਸੀਜ਼ਨ ਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਗਾਇਕੀ ਕਰਕੇ ਸਨਮਾਨਿਤ ਨਹੀਂ ਕੀਤਾ ਗਿਆ, ਸਗੋਂ ਉਹਨਾਂ ਦੇ ਹਮੇਸ਼ਾ ਪੰਜਾਬ ਦੇ ਨਾਲ ਖੜਨ ਦੇ ਲਈ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਹਾਲ ਹੀ ਦੇ ਵਿੱਚ ਪੰਜਾਬ ਦੇ ਹੜ੍ਹਾਂ ਦੇ ਵਿੱਚ ਰੇਸ਼ਮ ਅਨਮੋਲ ਨੇ ਦਿਨ ਰਾਤ ਇੱਕ ਕਰਕੇ ਪੂਰੀ ਪੰਜਾਬੀਆਂ ਦੀ ਸੇਵਾ ਕੀਤੀ ਹੈ, ਪੰਜਾਬ ਨੂੰ ਰਾਸ਼ਨ ਪਹੁੰਚਾਇਆ ਹੈ, ਉੱਥੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਹੈ, ਸਰਦਾ ਬਣਦਾ ਯੋਗਦਾਨ ਉਹਨਾਂ ਦੇ ਵੱਲੋਂ ਪਾਇਆ ਗਿਆ। ਉਹਨਾਂ ਦੀ ਟੀਮ ਨੇ ਰਲ ਕੇ ਜਿਹੜਾ ਖਾਲਸਾ ਏਡ ਦੇ ਨਾਲ ਉੱਥੇ ਮੋਢ ਦੇ ਨਾਲ ਕਹਿ ਸਕਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਹਰ ਕਿਸੇ ਦੇ ਨਾਲ ਖੜੇ ਨੇ। ਇਸ ਦੇ ਵਿਚਕਾਰ ਰੇਸ਼ਮ ਅਨਮੋਲ ਨੇ ਇਸ ਵਿਆਹ ਦੇ ਵਿੱਚ ਉਹਨਾਂ ਦੇ ਇਹਨਾਂ ਕੀਤੇ ਕਾਰਿਆਂ ਨੂੰ ਲੈ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
Thank you so much ਇਸ ਸ਼ੇਰਗਿੱਲ ਪਰਿਵਾਰ ਦਾ। Thank you Shergill ਸਾਹਿਬ, ਬਹੁਤ ਬਹੁਤ ਧੰਨਵਾਦ। ਆਓ ਆਖਰ ਦੇ ਵਿੱਚ ਇੱਕ ਅਰਦਾਸ ਕਰਦੇ ਹਾਂ, ਨਾਲੇ ਬੋਲੀਆਂ ਪਾਉਂਦੇ ਹਾਂ। ਵੀਰ ਸਲਾਮਤ ਰੱਖੀ ਵੇ ਰੱਬਾ, ਤੇ ਵੀਰਾਂ ਨਾਲ ਭਰਜਾਈਆਂ, ਸੁਖੀ ਵਸੇ ਸਾਰਾ ਕੁੜਮ ਕਬੀਲਾ, ਤੇ ਮਿਹਰ ਕਰੋ ਮੇਰੇ ਸਾਈਆਂ, ਮਿਹਰ ਕਰੋ ਮੇਰੇ ਸਾਈਆਂ, ਤੇਰੀ ਜੋੜੀ ਜੀਵੇ ਵੇ
ਤੇ ਉੱਥੇ ਦੂਜੇ ਪਾਸੇ ਕੰਵਰ ਗਰੇਵਾਲ ਫਿਲਹਾਲ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਨੇ, ਆਪਣੇ ਗੀਤਾਂ ਨੂੰ ਲੈ ਕੇ, ਆਪਣੇ ਲਾਈਵ ਸ਼ੋਜ਼ ਨੂੰ ਲੈ ਕੇ। ਹਾਲ ਹੀ ਦੇ ਵਿੱਚ ਉਹਨਾਂ ਦੇ ਕਾਫੀ ਨਵੇਂ ਗੀਤ ਰਿਲੀਜ਼ ਹੋਏ ਸੀ। ਸੋ ਇਹ ਸਾਰੇ ਹੀ ਗੀਤ ਇਹਨਾਂ ਵਿਆਹਾਂ ਦੇ ਵਿੱਚ ਕੰਵਰ ਗਰੇਵਾਲ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਗਾਏ ਨੇ। ਸੋ ਵੈਡਿੰਗ ਸੀਜ਼ਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਕੰਵਰ ਗਰੇਵਾਲ ਪਹਿਲੇ ਆਪਣੀ ਐਲਬਮ ਰਿਲੀਜ਼ ਕਰਦੇ ਨੇ, ਸੀ ਉਸ ਹੀ ਐਲਬਮ ਦੇ ਵਿੱਚ ਕੰਵਰ ਗਰੇਵਾਲ ਦੇ ਕਾਫੀ ਸਾਰੇ ਗੀਤ ਇਹਨਾਂ ਵੈਡਿੰਗ ਸੀਜ਼ਨ ਦੇ ਵਿੱਚ ਵੀ ਹਿੱਟ ਹੁੰਦੇ ਨੇ। ਸੋ ਆਪਣੇ ਇਹਨਾਂ ਲਾਈਵ ਸ਼ੋਜ਼ ਦੇ ਵਿੱਚ ਕੰਵਰ ਗਰੇਵਾਲ ਨੇ ਖੂਬ ਧਮਾਲ ਮਚਾਈ ਹੈ। ਹਰ ਕੋਈ ਕੰਵਰ ਗਰੇਵਾਲ ਦੇ ਗੀਤਾਂ ਨੂੰ ਸੁਣਨ ਦੇ ਲਈ ਉਤਸੁਕ ਜ਼ਰੂਰ ਰਹਿੰਦਾ ਸੀ। ਸੋ ਇਸੇ ਦੇ ਵਿਚਕਾਰ ਕੰਵਰ ਗਰੇਵਾਲ ਦੇ ਵੱਲੋਂ ਨਵੀਂ ਵੀਡੀਓ ਸਾਂਝੀ ਕੀਤੀ ਗਈ ਆ, ਉਹ ਵੇਖ ਲੈਣੇ ਆ।
ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ, ਕਹੇਗਾ ਮਰੂੰਗੀ ਨਾਲ ਤੇਰੇ, ਕਹੇਗਾ ਮਰੂੰਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ। ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ, ਮੈਂ ਟਿਕਟਾਂ ਦੋ ਲੈ ਲਈ। ਚੱਲੇਗਾ ਚੱਲੂੰਗੀ ਨਾਲ ਤੇਰੇ, ਮੈਂ ਟਿਕਟਾਂ ਦੋ ਲੈ ਲਈ। ਚੱਲੇਗਾ ਚੱਲੂੰਗੀ ਨਾਲ ਤੇਰੇ, ਮੈਂ ਟਿਕਟਾਂ ਦੋ ਲੈ ਲਈ।
ਤੇ ਉੱਥੇ ਦੂਜੇ ਪਾਸੇ ਆਰ ਨੇਤ ਨੇ ਆਪਣੇ ਤਰੱਕੀ ਦੇ ਪਿੱਛੇ ਦਾ ਕਾਰਨ ਦੱਸਿਆ ਹੈ। ਹਾਲਾਂਕਿ ਇਹ ਜ਼ਰੂਰ ਦੱਸ ਦਈਏ ਕਿ ਮੀਰਾ ਜੋ ਆਰਨੇਤ ਦੇ ਨਾਲ ਅਕਸਰ ਨਜ਼ਰ ਆਉਂਦੇ ਸੀ, ਸੋ ਹਰ ਕੋਈ ਜਾਣਨ ਦੀ ਕੋਸ਼ਿਸ਼ ਕਰਦਾ ਸੀ ਕਿ ਆਖਿਰਕਾਰ ਇਹ ਔਰਤ ਜੋ ਆਰਨੇਤ ਦੇ ਨਾਲ ਨਜ਼ਰ ਆਉਂਦੀ ਹੈ, ਇਹ ਕੌਣ ਹੈ। ਸੋ ਇਹ ਜ਼ਰੂਰ ਦੱਸ ਦਈਏ ਕਿ ਇਸ ਦਾ ਨਾਮ ਮੀਰਾ ਹੈ, ਜੋ ਆਰਨੇਤ ਦੇ ਪਿੰਡ ਦੀ ਹੈ। ਸੋ ਅਕਸਰ ਆਰਨੇਤ ਦਾ ਮੀਰਾ ਦੇ ਨਾਲ ਕਾਫੀ ਪਿਆਰ ਵੀ ਸੀ। ਸੋ ਇਸੇ ਦੇ ਵਿਚਕਾਰ ਆਰਨੇਤ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਜਦੋਂ ਉਹ ਕੁਝ ਵੀ ਨਹੀਂ ਸੀ, ਜਦੋਂ ਉਹ ਕੱਖਾਂ ਦੇ ਵਿੱਚ ਸੀ, ਤਾਂ ਇਸ ਇਹੀ ਉਹ ਕੁੜੀ ਸੀ ਜਿਸਨੇ ਲੱਖਾਂ ਦਾ ਆਰਨੇਤ ਨੂੰ ਹੋਣ ਦੇ ਲਈ ਮਜਬੂਰ ਕੀਤਾ ਸੀ। ਸੋ ਬਹੁਤ ਸੋਹਣੇ ਤਰੀਕੇ ਦੇ ਨਾਲ ਆਰਨੇਤ ਨੇ ਮੀਰਾ ਨੂੰ ਇੰਟਰੋਡਿਊਸ ਕਰਵਾਇਆ ਸਾਰਿਆਂ ਦੇ ਨਾਲ। ਆਓ ਵੇਖਦੇ ਹਾਂ ਖੂਬਸੂਰਤ ਵੀਡੀਓ।
ਇਹਦੀ ਵੀ ਨਾ ਮੇਰੀ ਜ਼ਿੰਦਗੀ ਦੇ ਵਿੱਚ, ਇਹ ਮੇਰੇ ਪਿੰਡ ਦੀ ਧੀ ਆ, ਇਹਦਾ ਨਾਮ ਹੈ ਮੀਰਾ। ਜਦੋਂ ਮੈਂ ਸ਼ੁਰੂਆਤ ਕਰੀ ਸੀ, ਮੈਨੂੰ ਇਹ ਕਹਿੰਦੀ ਹੁੰਦੀ ਸੀ, ਤੂੰ ਬਹੁਤ ਵੱਡਾ ਸਟਾਰ ਬਣੇਗਾ ਤੇ ਤੇਰੇ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਹੋਣਗੀਆਂ। ਤੇ ਅੱਜ ਉਹ ਗੱਲਾਂ ਸੱਚ ਹੋਈਆਂ। ਹੁਣ ਜਦੋਂ ਵੀ ਮੈਂ ਕੋਈ ਨਵੀਂ ਗੱਡੀ ਲੈਣਾ, ਸਭ ਤੋਂ ਪਹਿਲਾਂ ਉਹਦੇ ਚ ਮੀਰਾ ਬੈਠਦੀ ਹੁੰਦੀ ਆ। ਇੱਕ ਵਾਰੀ ਇਹ ਇਹ ਰੱਬ ਦੇ ਬੰਦੇ ਹੁੰਦੇ ਆ ਸੱਚੀ। ਤੇ ਐਦਾਂ ਹੀ ਆ ਭੋਲੇ ਪਰਿੰਦਿਆਂ 'ਚ ਹੀ ਰੱਬ ਵਸਦਾ। ਹਾਏ ਵੀਡੀਓ ਕਾਲ ਤੇ ਵੇਖਣਾ ਚਾਹੁੰਦੀ, ਕੋਲ ਆਉਣ ਤੋਂ ਡਰਦੀ, ਤੂੰ ਬੱਲੀਆਂ ਦੇ ਬਾਪੂ ਨੂੰ ਕਿਉਂ ਬੇਬੀ ਬੇਬੀ ਕਰਦੀ? ਵੀਡੀਓ ਕਾਲ ਤੇ ਵੇਖਣਾ ਚਾਹੁੰਦੀ, ਕੋਲ ਆਉਣ ਤੋਂ ਡਰਦੀ, ਤੂੰ ਬੱਲੀਆਂ ਦੇ ਬਾਪੂ ਨੂੰ ਕਿਉਂ ਬੇਬੀ ਬੇਬੀ ਕਰਦੀ? ਉਹ ਚੱਪਲਾਂ ਛੱਡ ਕੇ ਭੱਜ ਜਾਂਦੇ ਜਦੋਂ ਹੱਥ ਬਗਾਨੇ ਜੁੜਦੇ, ਰਗੜੇ ਬੈਲੀ ਦੇ ਰਗੜੇ ਚੋਬਰ ਦੇ, ਰਗੜੇ ਬੈਲੀ ਦੇ। Thank you, ਮਿਹਰਬਾਨੀ।
ਤੇ ਉੱਥੇ ਦੂਜੇ ਪਾਸੇ ਹਾਲ ਹੀ ਦੇ ਵਿੱਚ ਗਿਆਰਾਂ ਕੁੜੀਆਂ ਦਾ ਆਰਨੇਤ ਨੇ ਧਰਮਪੁਰ ਦੇ ਵਿੱਚ ਵਿਆਹ ਕੀਤਾ ਹੈ, ਲੋੜਵੰਦ ਕੁੜੀਆਂ ਨੂੰ ਵਿਆਹਿਆ ਹੈ। ਇਸ ਦੇ ਵਿਚਕਾਰ ਪੰਜਾਬੀ ਇੰਡਸਟਰੀ ਦੇ ਕਾਫੀ ਸਾਰੇ ਚਿਹਰੇ ਉੱਥੇ ਪਹੁੰਚੇ ਸੀ। ਰਾਣਾ ਰਣਬੀਰ ਦੇ ਵੱਲੋਂ ਵੀ ਇਸ ਦੇ ਵਿਚਕਾਰ ਆਰਨੇਤ ਦੀ ਤਾਰੀਫ ਕੀਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਇੱਕ ਕੁੜੀ ਨੂੰ ਵਿਆਹੁਣਾ ਇੰਨਾ ਔਖਾ ਹੈ, ਪਰ ਆਰਨੇਤ ਨੇ ਗਿਆਰਾਂ ਕੁੜੀਆਂ ਨੂੰ ਵਿਆਹਿਆ ਹੈ, ਜੋ ਬਹੁਤ ਸ਼ਲਾਘਾਯੋਗ ਕਦਮ ਹੈ। ਇਸ ਦੇ ਵਿਚਕਾਰ ਆਰਨੇਤ ਤੇ ਰਾਣਾ ਰਣਬੀਰ ਨੇ ਕਿਸ ਤਰੀਕੇ ਦੇ ਨਾਲ ਪੁਲ ਪਾਏ ਨੇ, ਕਹਿ ਸਕਦੇ ਹਾਂ ਕਿ ਉਹਨਾਂ ਦੇ ਅਹਿਸਾਨ ਦੇ ਜਾਂ ਉਹਨਾਂ ਦੇ ਮਤਲਬ ਹੌਸਲਾ ਅਫਜ਼ਾਈ ਦੇ। ਸੋ ਵੇਖਦੇ ਹਾਂ ਖੂਬਸੂਰਤ ਵੀਡੀਓ।
ਨਾਂ ਤੇ ਰੌਲਾ ਪਾ ਦੋ ਇੱਕ ਵਾਰ ਹੋਰ। ਅੱਛਾ, ਉਹਨੂੰ ਉਹਦੀ ਬੇਬੇ ਦੀ ਸਹੁੰ ਜਿਹੜਾ ਮੇਰੇ ਮਗਰ ਨਾ ਬੋਲੇ, ਠੀਕ ਹੈ? ਜਿਵੇਂ ਆਪਾਂ ਮਾਈ ਦਾ ਜੈਕਾਰਾ ਬਣਾਉਂਦੇ ਹੁੰਦੇ ਆ ਨਾ, ਠੀਕ ਹੈ ਨਾ, ਜਿਹੜਾ ਜੈਕਾਰਾ ਨਾ ਬਾਬੇ ਬੁਲਾਵੇ ਚੋਰ ਮਾਈ ਦਾ, ਤੇ ਮੇਰੇ ਪਿੱਛੇ ਕਹਿਣਾ, ਠੀਕ ਹੈ ਨਾ? ਵਧਾਈਆਂ ਨੇਤ, ਵਧਾਈਆਂ ਨੇਤ, ਵਧਾਈਆਂ ਨੇਤ। ਵਾਹ ਜੀ। ਇੱਕ ਵਿਆਹ ਦਾ ਕਾਰਜ ਬੰਦੇ ਦੀ ਭੂਤ ਨਹੀਂ ਭੁਲਾ ਦਿੰਦਾ ਹੈ। ਬੰਦਾ ਸਾਨੂੰ ਵਿਆਹਾਂ ਦੇ ਕਾਰਜ ਵੀ ਨਹੀਂ ਕਰਨੇ ਆਉਂਦੇ ਚੱਜ ਨਾਲ। ਅਸੀਂ ਕਹਿੰਦੇ ਆ ਮੱਤ ਮਾਰਤੀ ਮੇਰੀ ਵਿਆਹ ਨੇ, ਆਹ ਵਿਆਹ ਰੱਖਿਆ ਹੋਇਆ ਸੀ ਸਾਡੇ, ਮੇਰੀ ਭੂਤ ਨਹੀਂ ਭੁਲਾਤੀ, ਸੁਰਤ ਨਹੀਂ ਰਹੀ। ਜਿੱਦਾਂ ਦਾ ਸਾਨੂੰ ਕਾਰਜ ਬਾਰੇ ਦੱਸਿਆ ਤੇ ਗਿਆਰਾਂ ਵਿਆਹ ਗਿਆਰਾਂ ਕਾਰਜ ਨੇ ਅੱਜ।
ਤੇ ਨੇਤ ਚਾਅ ਨਾਲ ਦੱਸਦਾ ਬਾਈ ਚਾਅ ਹੀ ਵਾਲਾ ਹੈ ਬਾਈ, ਥਕਾਵਟ ਹੀ ਕੋਈ ਨਹੀਂ ਬਾਈ, ਐਂ ਲੱਗਦਾ ਜਿਵੇਂ ਗੁਰੂ ਦੇ ਲੜ ਲੱਗੇ ਹੁੰਨੇ ਆ। ਸੋ ਇਹ ਹੈ ਨੇਕ ਨੀਤੀ। ਕਰਦੇ ਅਸੀਂ ਸਾਰੀਆਂ ਗੱਲਾਂ ਧਰਮ ਦੀਆਂ, ਕਾਰਜ ਦੀਆਂ, ਰੱਬ ਦੀਆਂ, ਬਹੁਤ ਧੂਪ ਬੱਤੀਆਂ ਕਰਦੇ ਆ, ਬੜੇ ਨਾਰੀਅਲ। ਅੱਛਾ ਮੈਨੂੰ ਵੀ ਲੁਕੋ ਲੈਂਦਾ ਕੋਈ? ਬੜੀਆਂ ਧੂਪ ਬੱਤੀਆਂ ਕਰਦੇ ਆ, ਬੜੀਆਂ ਸੁੱਖਣਾ ਸੁੱਖਦੇ ਆ ਕਿ ਬਾਬਾ ਸਾਡੀ ਆਹ ਸੁਣ ਲੈ, ਸਾਨੂੰ ਰੱਬ ਮਿਲ ਜੇ। ਕੋਈ ਜੰਗਲਾਂ 'ਚ ਜਾਂਦਾ, ਕੋਈ ਮਾਲਾ ਫੇਰਦਾ। ਅਸਲ ਰੱਬ ਪਾਉਣਾ ਬੇਬੇ ਆਹ ਹੁੰਦਾ ਜਿਹੜਾ ਤੇਰੇ ਪੁੱਤ ਨੇ ਪਾਇਆ, ਬਾਪੂ ਜੀ ਆਹ ਹੁੰਦਾ। ਇੰਨੇ ਚਿਹਰਿਆਂ ਨੂੰ ਹਸਾਉਣਾ, ਆ ਜਿਹੜੇ ਪਰਿਵਾਰ ਨੇ ਜਿਨ੍ਹਾਂ ਦੇ ਬੱਚਿਆਂ ਦਾ ਕਾਰਜ ਹੋਇਆ ਤੇ ਜਿਹੜੇ ਬੱਚੇ ਸਾਹਮਣੇ ਸੁਸ਼ੋਭਿਤ ਨੇ, ਆ ਸਾਰੀ ਦੁਨੀਆ ਜਿਹੜੀ ਖਲਕਤ ਇਕੱਠੀ ਹੋਈ ਹੈ, ਮੇਲਾ ਲੱਗਿਆ, ਰੰਗ ਬਰੰਗੇ ਚਿਹਰੇ ਰੰਗ ਦਿਖ ਰਹੇ ਨੇ, ਚੁੰਨੀਆਂ ਪੱਗਾਂ, ਚਿਹਰਿਆਂ ਤੇ ਮੁਸਕਰਾਹਟ ਦਿਖ ਰਹੀ ਹੈ। ਮਾਤਾ ਇਹ ਹੈ ਤੇਰੇ ਪੁੱਤ ਦੀ ਪ੍ਰਾਪਤੀ, ਇਹ ਹੈ ਤੁਹਾਡੀ ਭਗਤੀ, ਇਹ ਹੈ ਤੁਹਾਡੀ ਸ਼ਕਤੀ। ਮੈਂ ਆਰਨੇਤ ਨੂੰ, ਇਹਦੇ ਦੋਸਤਾਂ ਮਿੱਤਰਾਂ ਨੂੰ, ਇਹਦੇ ਪਰਿਵਾਰ ਨੂੰ, ਮਾਂ-ਬਾਪ ਨੂੰ, ਸਾਰੀ ਟੀਮ ਨੂੰ ਵਧਾਈ ਦਿੰਦਾ। ਖਾਸ ਤੌਰ ਤੇ ਜੇ ਸਾਡੀ ਛੋਟੀ ਭੈਣ, ਸਾਡੀ ਛੋਟੀ ਭਾਬੀ ਬੱਚਿਆਂ ਵਰਗੀ ਹੋਊਗੀ, ਕਿੱਥੇ ਹੈਗੀ ਨੇ ਉਰੇ ਕਿਤੇ, ਉਹ ਜੇ ਸੁਣਦੇ ਹੋਣ ਤਾਂ ਉਹਨੂੰ ਸਭ ਤੋਂ ਵੱਧ ਸ਼ਾਬਾਸ਼, ਕਿਉਂਕਿ ਇਹੀ ਹੁੰਦੀਆਂ ਨੇ ਜਿਹੜੀਆਂ ਪਿੱਛੋਂ ਕਹਿੰਦੇ ਨੇ ਤੂੰ ਕੀ ਲੈਣਾ, ਹਰ ਸਾਲ ਹੀ ਆਹ ਕੰਮ ਕਰਨ ਲੱਗ ਗਿਆ, ਘਰੇ ਕੀ ਪਾਵਾਂਗੇ, ਤੇ ਉਹ ਵੀ ਮਾਂ ਦੀ ਧੀ ਮੋਢੇ ਨਾਲ ਮੋਢਾ ਜੋੜ ਕੇ ਖੜਦੀ ਹੈ। ਇੱਕ ਵਾਰ ਸਾਡੀ ਛੋਟੀ ਭੈਣ ਲਈ ਵੀ ਜ਼ੋਰਦਾਰ ਤਾੜੀਆਂ ਮਾਰ ਦਿਓ। ਦਸ ਦਸੰਬਰ ਪੱਕੀ ਰੱਖੀ ਹੋਈ ਤਰੀਕ ਤੇ ਟੀਚਾ ਇਹ ਹੈ ਇਸ ਸ਼ੇਰ ਬੱਗੇ ਦਾ, ਇਸ ਪਿਆਰੇ ਇਨਸਾਨ ਦਾ। ਮੈਂ ਕਹਿੰਦਾ ਪਹਿਲਾਂ ਲੋਕ ਕਹਿੰਦੇ ਨੇ ਇਹ ਕਲਾਕਾਰ ਬਹੁਤ ਕਮਾਲ ਦਾ ਇਨਸਾਨ ਹੈ, ਮੈਂ ਕਹਿੰਦਾ ਇਹ ਬਹੁਤ ਕਮਾਲ ਦਾ ਇਨਸਾਨ ਹੈ, ਇਹ ਬਹੁਤ ਕਮਾਲ ਦਾ ਭਾਈ ਬੰਦ ਹੈ, ਇਹ ਬਹੁਤ ਕਮਾਲ ਦਾ ਪੇਂਡੂ ਹੈ, ਉਸ ਤੋਂ ਬਾਅਦ ਇਹ ਕਲਾਕਾਰ ਹੈ, ਤਾਂ ਹੀ ਇਹ ਆਰਨੇਤ ਹੈ। ਜਿਹਨੇ ਆਪਣੀ ਕਲਮ ਨਾਲ, ਦੱਬੀ ਹੋਈ ਕਲਮ ਨਾਲ, ਜਿਹਨੂੰ ਕੋਈ ਦੱਬ ਰਿਹਾ ਸੀ, ਜਿਹਦੀ ਸੰਘੀ ਨੱਪੀ ਹੋਈ ਸੀ, ਇਹਨੇ ਐਸੀ ਮਾਂ ਦੇ ਪੁੱਤ ਨੇ ਦੇ ਸ਼ਿਵਾ ਬਰਮੋਹੇ ਹੈ ਸ਼ੁਭ ਕਰਮਨ ਤੇ ਕਬਹੂ ਨਾ ਟਰੂ ਕਹਿ ਕੇ ਐਸੀ ਉਡਾਨ ਭਰੀ ਹੈ ਕਿ ਵਗਦੇ ਦਰਿਆਵਾਂ ਨੂੰ ਕੋਈ ਰੋਕ ਨਹੀਂ ਸਕਦਾ। ਤੇ ਜਦੋਂ ਨਾ ਬਣਿਆ ਪੈਸਾ ਕਮਾਇਆ ਤਾਂ ਖੁੱਡੇ ਲਾ ਕੇ ਜਿੰਦੇ ਨਹੀਂ ਲਾਏ, ਬੈਂਕ ਹੀ ਨਹੀਂ ਇਕੱਲੇ ਭਰੇ। ਆ ਤੁਹਾਡੇ ਸਾਹਮਣੇ ਹੈ, ਇਹ ਜਿਹੜਾ ਦਸਵੰਧ ਕੱਢਦਾ ਹੈ, ਇਹ ਟਾਟੇ ਬਿਰਲੇ ਨਹੀਂ ਕੱਢ ਸਕਦੇ, ਇਹ ਸਿਰਫ ਨੇਤ ਵਰਗੇ ਕੱਢ ਸਕਦੇ ਆ।
ਨਾ ਤੁਸੀਂ ਸਾਰੇ ਕਹਿਣ ਦੇ ਸੰਗੋਗੇ, ਮੈਂ ਕਹੂੰਗਾ ਆਰਨੇ, ਤੁਸੀਂ ਕਹਿਣਾ ਲਵ you, ਠੀਕ ਹੈ? ਬਾਈ ਆਰਨੇ, I love you. By ਆਰਨੇ, I love you. ਬਸ ਇਹਨੂੰ ਜਿੰਨਾ ਪਿਆਰ ਕਰੀਏ ਓਨਾ ਘੱਟ ਹੈ, ਕਿਉਂਕਿ ਇਹੋ ਜਿਹੇ ਮੁੰਡੇ ਸਾਨੂੰ ਬਹੁਤ ਚਾਹੀਦੇ ਆ। ਤੇ ਉਹ ਕਹਿੰਦੇ ਹੁੰਦੇ ਨਾ, ਇਹ ਮੁੰਡਿਆਂ ਨੂੰ ਤਾਂ ਦੇਖਣ ਲਈ ਕੁੜੀਆਂ ਆਡੀਅੰਸ ਤਰਸਦੀ ਹੈ, ਟਿਕਟਾਂ ਲੈਣ ਲਈ ਇਹਨੂੰ ਤਰਸਦੇ ਨੇ। ਇਹਨੂੰ ਤਾਂ ਕੁੜੀਆਂ ਦੇਖ ਕੇ, ਚਾਹੇ ਸਾਡੀ ਛੋਟੀ ਭੈਣ ਇੱਥੇ ਹੀ ਆ, ਆਪਣੀਆਂ ਬੀਬੀਆਂ ਹੈਗੀਆਂ, ਫਿਰ ਕਲਾਕਾਰਾਂ ਦੇ ਹਿੱਸੇ ਇੰਨਾ ਕੀ ਆਉਂਦਾ ਕਿ ਇਹੋ ਜਿਹਾ ਮੁੰਡਾ ਜੇ ਗਲੀ ਵਿੱਚ ਦੀ ਲੰਘਦਾ ਹੋਵੇ ਨਾ, ਤਾਂ ਕੁੜੀਆਂ ਕਹਿੰਦੀਆਂ ਨੇ, ਫੜੀ ਬੇਬੇ ਟੁੱਕ ਮੁੰਡਾ ਦੇਖ ਲੈਣ ਦੇ, ਟੇਪ ਵੱਜਦੀ ਕਰਤਾਰ ਤੇ ਆ। ਸਾਨੂੰ ਫੋਰਡ ਵਾਲਿਆਂ ਨੇ ਪੈਸੇ ਦਿੱਤੇ ਨੇ, ਅਸੀਂ ਤਾਂ ਕਰਤਾਰ ਕਹਾਂਗੇ, ਠੀਕ ਹੈ? ਤੇ ਤੇਰੀ ਫੋਰਡ ਨਾਲ ਜ਼ਿਆਦਾ ਜਾਰੀ ਲੱਗਦੀ ਹੈ। ਸੋ ਸਾਰਿਆਂ ਨੂੰ ਬਹੁਤ ਮੁਬਾਰਕਾਂ, ਜਿੰਨੀ ਸ਼ਾਬਾਸ਼ ਦਈਏ ਉਨੀ ਘੱਟ ਹੈ। ਜਿਉਂਦਾ ਵਸਦਾ ਰਹਿ, ਜਵਾਨੀਆਂ ਮਾਣੋ, ਅੱਗੇ ਵਧਦੇ ਜਾਓ। ਬਸ ਇਹੀ ਕਹੂੰਗਾ ਕਿ ਹੱਸਦੇ ਰਹੀਏ, ਵਸਦੇ ਰਹੀਏ, ਕਿਸੇ ਲੋੜਵੰਦ ਦੇ ਹੱਥ ਆਪਾਂ ਕੁਝ ਧਰ ਸਕੀਏ, ਕਿਸੇ ਨੂੰ ਬੱਚੇ ਨੂੰ ਕਲਮ ਦੇ ਸਕੀਏ, ਕਿਸੇ ਦੀ ਫੀਸ ਭਰ ਸਕੀਏ ਤੇ ਕਿਸੇ ਦਾ ਆ ਕਾਰਜ ਸਵਾਰ ਸਕੀਏ। ਤੇ ਇੱਕ ਸੋਹਣੀ ਗੱਲ ਹੈ ਕਿ ਕਿਤੇ ਨਹੀਂ ਲਿਖਿਆ ਗਰੀਬ ਕੁੜੀਆਂ ਦੇ ਵਿਆਹ ਨਹੀਂ। ਸ਼ਾਬਾਸ਼ ਲੈਣੀ ਹੁੰਦੀ, ਹਰੇਕ ਜਣਾ ਖਣਾ ਲਿਖਦਾ ਦਾ ਦੂਜੇ ਨੂੰ ਨੀਵਾਂ ਦਿਖਾਉਣ ਲਈ। ਲੋੜਵੰਦ ਕੁੜੀਆਂ ਕਿਹਾ ਤੇ ਪੂਰੀ ਸਰਚ ਕਰਕੇ, ਰਿਸਰਚ ਕਰਕੇ ਫੇਰ ਕਾਰਜ ਕਰਦੇ ਆ। ਬਾਬਾ ਨਾਨਕ ਤੁਹਾਨੂੰ ਹੋਰ ਚੜ੍ਹਦੀ ਕਲਾ ਵਿੱਚ ਲੈ ਕੇ ਜਾਵੇ। ਤੁਸੀਂ ਅਸਲ ਗੁਰਬਾਣੀ ਦੇ ਪਹਿਰੇਦਾਰ ਹੋ। ਜੋ ਗੁਰਬਾਣੀ ਕਹਿੰਦੀ ਹੈ ਕਿ ਕਿਰਤ ਕਰੀਏ ਵੰਡ ਛਕੀਏ, ਤੁਸੀਂ ਉਹ ਕਾਰਜ ਕਰ ਰਹੇ ਹੋ। ਤੇਰੇ ਵਰਗੇ ਭਰਾ ਸਾਡੇ ਨਾਲ ਨੇ, ਛੋਟਾ ਭਰਾ ਹੈ ਤੂੰ ਸਾਡਾ, ਸਾਡਾ ਸਿਰ ਮਾਣ ਨਾਲ ਉੱਚਾ ਹੁੰਦਾ। ਅਸੀਂ ਤਾਂ ਗੱਲਾਂ ਵਾਲੇ ਆ, ਤੁਸੀਂ ਤਾਂ ਪ੍ਰੈਕਟੀਕਲੀ ਕਰਕੇ ਦਿਖਾ ਰਹੇ ਹੋ। ਲਵ you darling always, ਤੁਹਾਡੇ ਨਾਲ ਖੜੇ ਆ, ਜਦੋਂ ਹਾਕ ਮਾਰੋਗੇ ਹਾਜ਼ਰ ਆਂ। ਜਿਉਂਦੇ ਵਸਦੇ ਰਹੋ। ਤੁਹਾਡੇ ਇਲਾਕੇ ਨੂੰ ਸਲਾਮ ਹੈ, ਇੰਨੇ ਘੈਂਟ ਕਲਾਕਾਰ ਦਿੱਤੇ ਆ, ਇੰਨੇ ਘੈਂਟ ਬੰਦੇ ਦਿੱਤੇ ਆ। ਹੈਂ ਅੱਜ ਆਰਨੇ ਤੋਰੀ ਸਿੱਧੂ ਮੂਸੇਵਾਲੇ ਨੂੰ ਬਹੁਤ ਮਿਸ ਕਰ ਰਹੇ ਨੇ, ਬਟ ਜਿੱਥੇ ਵੀ ਆ ਨਾਲ ਹੈ। ਚੜ੍ਹਦੀਆਂ ਕਲਾ ਬਣੀਆਂ ਰਹਿਣ। ਮੈਨੂੰ ਨਾਨਕ ਮੱਤਾਂ ਦੇਵ ਦੇ ਮੇਰੀ ਪਿੱਠ ਤੇ ਖੜੇ ਫਰੀਦ, ਮੈਨੂੰ ਨਾਨਕ ਮੱਤਾਂ ਦੇਵ ਦੇ ਮੇਰੀ ਪਿੱਠ ਤੇ ਖੜੇ ਫਰੀਦ, ਮੈਨੂੰ ਮਿਲਣ ਸੁਰ ਮਰਦਾਨਿਓ ਮੈਂ ਲਾਲੋ ਭਗਤ ਮੁਰੀਦ। ਮੇਰੇ ਇਸ਼ਕ 'ਚ ਮਿਰਜ਼ਾ ਝੂਲਦਾ, ਮੈਂ ਮਰਜ਼ੀ ਦਾ ਸਰਦਾਰ, ਮੈਂ ਸਬਰ ਲਿਆ ਮਜ਼ਦੂਰ ਤੋਂ, ਮੈਂ ਰਹਿਣਾ ਖਬਰਦਾਰ। ਮੇਰੀ ਧੌਣ 'ਚ ਦੁੱਲਾ ਝਾਕਦਾ, ਮੇਰੇ ਮੌਰੀ ਬੁੜਕੇ ਮੋੜ, ਮੇਰੀ ਹਿੰਮਤ ਸਿੰਘ ਰਣਜੀਤ ਦੀ, ਮੈਂ ਦੁਸ਼ਮਣ ਦਿਆਂ ਮਰੋੜ, ਮੈਂ ਦੁਸ਼ਮਣ ਦਿਆਂ ਮਰੋੜ। ਸੋ ਤੁਹਾਡੀ ਹਿੰਮਤ ਬਣੀ ਰਹੇ, ਚੜ੍ਹਦੀ ਕਲਾ ਬਣੀ ਰਹੇ, ਇਹੀ ਕਹਾਂਗੇ ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ, ਜਿਨ੍ਹਾਂ ਦੀਆਂ ਲੰਘਦੀਆਂ ਯਾਦ ਕਰ ਕਰਕੇ ਮਾਣੋ। ਲਵ you all, ਬਹੁਤ ਬਹੁਤ ਵਧਾਈਆਂ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।